cười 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 cười

ਥਾਣੇ ਦੇ ਤਹਿਤ ਇੱਕ ਮਰਡਰ ਰਿਪੋਰਟ ਹੋਇਆ ਸੀਗਾ ਪਿੰਡ ਨਾਥਪੁਰਾ ਦਾ ਮੈਂ ਉਹਦੇ ਬਾਰੇ ਦੱਸਣਾ ਚਾਹਾਂਗੀ ਇਹਦੇ ਚ ਸਾਨੂੰ ਕੱਲ 16 ਸਤੰਬਰ ਨੂੰ ਮੁਦਈ ਸੁਖਮੰਦਰ ਸਿੰਘ ਵਾਸੀ ਨਾਥਪੁਰਾ ਉਹਦੇ ਵੱਲੋਂ ਥਾਣੇ ਰਿਪੋਰਟ ਹੋਈ ਸੀ ਕਿ ਉਹਦਾ ਛੋਟਾ ਭਰਾ ਪਰਮਿੰਦਰ ਸਿੰਘ ਉਰਫ ਪਿੰਦੀ ਜੋ ਉਹਦੇ ਨਾਲ ਦੇ ਘਰ 'ਚ ਰਹਿੰਦਾ ਉਹ ਆਪਣੀ ਪਤਨੀ ਜਸਵੀਰ ਕੌਰ ਔਰ ਆਪਣੇ ਲੜਕੇ ਸੁਖਦੀਪ ਸਿੰਘ ਨਾਲ ਰਹਿੰਦਾ ਸੀਗਾ ਤੇ ਜਿਹਦੀ ਆਪਣੇ ਘਰ 'ਚ ਆਪਣੀ ਵਾਈਫ ਨਾਲ ਲੜਾਈ ਝਗੜਾ ਰਹਿੰਦਾ ਸੀਗਾ ਪਹਿਲਾਂ ਤੋਂ ਤੇ ਕੱਲ ਸ਼ਾਮ ਨੂੰ 7:30 ਵਜੇ ਜਿਹੜਾ ਮੁੱਦਾਈ ਹੈ ਉਹਨੇ ਆਪਣੇ ਭਰਾ ਨੂੰ ਦੇਖਿਆ ਕਿ ਉਹ ਆਪਣੀ ਪਤਨੀ ਉਹਦੇ ਘਰ ਜਾ ਕੇ ਦੇਖਿਆ ਕਿ ਕਿ ਜਿਹੜੀ ਉਹਦੀ ਵਾਈਫ ਹੈ ਪਹਿਲਾਂ ਤਾਂ ਉਹਦਾ ਜਿਹੜਾ ਬ੍ਰਦਰ ਹੈ ਪਰਮਿੰਦਰ ਸਿੰਘ ਉਹ ਖੂਨ ਨਾਲ ਲਤਫਾਤ ਉੱਥੇ ਪਿਆ ਹੋਇਆ ਸੀ ਮੰਜੇ ਤੇ ਤੇ ਨਾਲ ਉਹਦੀ ਪਤਨੀ ਜਿਹੜੀ ਜਸਵੀਰ ਕੌਰ ਉਹ ਆਪਣੇ ਮੁੱਦਾਈ ਦੇ ਕੈਂਡ ਦੇ ਮੁਤਾਬਿਕ ਆਪਣੇ ਮੁੰਡੇ ਨੂੰ ਪੁਝਾ ਰਹੀ ਸੀ ਉੱਥੋਂ ਤੇ ਇਹਨੇ ਇਹ ਵੀ ਦੱਸਿਆ ਕਿ ਉਹਦੀ ਪਰਜਾਈ ਦੇ ਆਪਣੇ بیٹے ਨਾਲ ਮਿਲ ਕੇ ਉਸਦੇ ਬ੍ਰਦਰ ਦਾ ਕਤਲ ਕੀਤਾ ਤੇ ਉਹਦੇ ਬਿਹਫ ਤੇ ਅਸੀਂ ਐਫ ਆਈ ਆਰ ਨੰਬਰ 113 ਡੇਟਿਡ 17 9 2024 ਅੰਡਰ ਸੈਕਸ਼ਨ 103 ਸਬਸੈਕਸ਼ਨ 1 ਔਰ 61 ਸਬਸੈਕਸ਼ਨ 2 ਬੀ ਐਨ ਐਸ ਪੁਲਿਸ ਸਟੇਸ਼ਨ ਅਥਾਣਾ ਦਰਜ ਕੀਤਾ ਜੋ ਕਿ ਮਰਡਰ ਦਾ ਸੈਕਸ਼ਨ ਹੈ ਤੇ ਇਹਦੇ ਚ ਵਜਾ ਰੰਜਿਸ਼ ਇਹ ਪਤਾ ਲੱਗੀ ਕਿ ਜਿਹੜਾ ਪਰਮਿੰਦਰ ਸਿੰਘ ਸਿਗਾ ਉਹਦਾ ਆਪਣੀ ਵਾਈਫ ਨਾਲ ਪੁਰਾਣਾ ਹੀ ਮੈਟ੍ਰੀਮੋਨੀਅਲ ਡਿਸਪਿਊਟ ਕਲੇਸ਼ ਚੱਲਦਾ ਰਹਿੰਦਾ ਸੀਗਾ ਤੇ ਸਾਡੀ ਟੀਮਸ ਕਿਉਂਕਿ ਮਰਡਰ ਦਾ ਐਫਆਈਆਰ ਰਿਪੋਰਟ ਹੋਇਆ ਸੀਗਾ क्राइम ਇਸ ਕਰਕੇ ਮੈਂ ਇਮੀਡੀਏਟਲੀ ਡੀਐਸਪੀ ਪੁੱਛੋ ਰਵਿੰਦਰ ਰੰਧਾਵਾ ਐਸਐਚਓ ਰਥਾਨਾ ਸੁਖਵੀਰ ਕੌਰ ਔਰ ਆਪਣੇ ਸੀਆਈਏ 2 ਦੀ ਟੀਮ ਨੂੰ ਮੌਕੇ ਤੇ ਭੇਜਿਆ ਸੀਗਾ ਔਰ ਇਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਜੁਆਇੰਟ ਐਫਰਟ ਨਾਲ ਹਿਊਮਨ ਇੰਟ ਨਾਲ ਟੈਕਨੀਕਲੀ ਵੀ ਤੇ ਸਾਰਾ ਗਰਾਉਂਡ ਤੇ ਸਰਚ ਕਰਕੇ ਦੋਨੋਂ ਜਿਹੜੇ ਮਰਡਰ ਦੇ ਦੋਸ਼ੀ ਐ ਉਹਦੀ ਵਾਈਫ ਜਸਵੀਰ ਕੌਰ ਔਰ ਉਹਦਾ ਮੁੰਡਾ ਸੁਖਦੀਪ ਸਿੰਘ ਇਹਨਾਂ ਦੋਨਾਂ ਨੂੰ ਕੁਝ ਹੀ ਘੰਟਿਆਂ ਚ ਗ੍ਰਿਫਤਾਰ ਕਰ ਲਿਆ ਔਰ ਜਿਹੜਾ ਵੈਪਨ ਯੂਜ਼ਡ ਇਨ ਦ ਕ੍ਰਾਈਮ ਸੀਗਾ ਕਹੀ ਉਹਨੂੰ ਵੀ ਬਰਾਮਦ ਕੀਤਾ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਇੱਕ ਹੀਨੀਅਰ ਕ੍ਰਾਈਮ ਨੂੰ ਵਿਦਿਨ ਫਿਊ ਆਰਸ ਟ੍ਰੇਸ ਕਰਕੇ ਵਧੀਆ ਕੰਮ ਕੀਤਾ ਔਰ ਇਹਨਾਂ ਦੀ ਜਿਹੜੀ ਸੁਖਦੀਪ ਸਿੰਘ ਐ ਇਹ 24 ਸਾਲ ਦਾ ਸੀ 24 ਸਾਲ ਦਾ ਔਰ ਜਸਵੀਰ ਕੌਰ ਉਹਦੀ ਵਾਈਫ ਮ੍ਰਿਤਕ ਦੀ 50 ਸਾਲ ਦੀ ਐ ਇਹਨਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਐ ਬੜੇ ਆਪਰੇਟਿਵ ਪੋਸੇਸ ਜਿਹੜਾ ਮਾਰੇ ਹਾਂਜੀ ਜਿਹੜਾ ਜਿਨੇ ਮਾਰਿਆ ਉਹ ਪੁੱਤ ਸੀ ਔਰ ਨਾਲ ਉਹਦੀ ਮਦਰ ਵੀ ਮਤਲਬ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਐਂ ਬੇਟਾ ਹੀ ਇਨਵੋਲਡ ਸੀ ਉਹਦੇ ਮਰਡਰ ਚ ਜਿਹੜਾ ਬੰਦਾ ਕਾਰਨ ਕੀ ਸੀਗਾ ਮਾਰਨ ਦਾ ਮਾਰਨ ਦਾ ਕਾਰਨ ਜੀ ਜੋ ਸਾਨੂੰ ਪਤਾ ਲੱਗੇ ਇਹਨਾਂ ਦਾ ਪੁਰਾਣਾ ਘਰੇਲੂ ਕਲੇਸ਼ ਚੱਲਦਾ ਸੀ ਲੜਾਈ ਝਗੜਾ ਰਹਿੰਦਾ ਸੀ ਘਰ ਚ ਇਸੇ ਤਹਿਤ ਹੀ ਕੱਲ ਜੋ ਸਿਚੁਏਸ਼ਨ ਬਣੀ ਤੇ ਬੇਟੇ ਨੇ ਮਾਰ ਦਿੱਤਾ ਔਰ ਮਦਰ ਨੇ ਉਹਦੀ ਹੈਲਪ ਕੀਤੀ ਸ਼ੁਰੂ ਮੇਰੀ ਗੱਲ ਆਈ ਲੜਕੀ ਦਾ ਆਸਮਾਨ ਦੇ ਪਤਾ ਨਾਲ ਕੋਈ ਝਗੜਾ ਹੋਇਆ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੇ ਗੁੱਸੇ 'ਚ ਜਾ ਕੇ ਇਹ ਕੰਮ ਕੀਤਾ ਦੇਖੋ ਜੀ ਜਦੋਂ ਘਰ 'ਚ ਝਗੜਾ ਹੁੰਦਾ ਹੈ ਮੈਂ ਜਿਵੇਂ ਦੱਸ ਰਹੀ ਆ ਕਿ ਹਸਬੰਡ ਵਾਈਫ ਦਾ ਕਲੇਸ਼ ਸੀ ਤੇ ਬੇਟਾ ਵੀ ਨਾਲ ਰਹਿੰਦਾ ਸੀ ਤੇ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਹੋਣਾ ਜਿਹੜੀ ਸਿਚੁਏਸ਼ਨ ਇਦਾਂ ਦੀ ਰਾਈਜ਼ ਕੀਤੀ ਕਿ ਬੇਟੇ ਨੇ ਆਪਣੇ ਪਿਓ ਦਾ ਹੀ ਕਹੀਂ ਮਾਰ ਕੇ ਕਤਲ ਕਰਤਾ ਤੇ ਉਹਦੀ ਮਦਰ ਵੀ ਨਾਲ ਹੀ ਸੀਗੀ ਤੇ ਉਹਨੂੰ ਭਜਾਣ ਦੀ ਵੀ ਕੋਸ਼ਿਸ਼ ਕੀਤੀ ਜਿਹੜਾ ਪਿਓ ਸੀ ਕਹਿੰਦੇ ਸੁੱਤੇ ਪਏ ਸੀ ਤੇ ਦੁਬਾਰ ਕੀਤਾ ਜੀ ਇਹ ਜੀ ਹਲੇ ਮੈਂ ਰਿਵੀਲ ਨਹੀਂ ਕਰਨਾ ਚਾਹਾਂਗੀ ਬਟ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਜਦੋਂ ਰਿਮਾਂਡ ਲਵਾਂਗੇ ਤੇ ਜ਼ਿਆਦਾ ਟੈਕਨੀਕਲ ਇਦਾਂ ਦੀ ਡੀਟੇਲਸ ਪਤਾ ਲੱਗਣਗੀਆਂ ਜੀ ਭਜਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਇਰਾਦਾ ਕਤਲ ਦਾ ਮਾਮਲਾ ਸੋਰੀ ਕਤਲ ਦਾ ਦਰਜ ਕੀਤਾ ਹੈ ਜਾਂ ਉਹਨੂੰ ਭਜਾਉਣ ਦਾ ਮਾਮਲਾ ਦਰਜ ਨਹੀਂ ਜੀ ਮਤਲਬ ਮੌਕੇ ਤੇ ਜਦੋਂ ਸਾਨੂੰ ਰਿਪੋਰਟ ਹੋਈ ਉਹਦੀ ਜਿਹੜੀ ਡਿਜ਼ੀਜ਼ ਦੀ ਵਾਈਵ ਸੀਗੀ ਉਹ ਸਾਨੂੰ ਨੇੜੇ ਤੇੜੇ ਹੀ ਡਿਟੇਨ ਹੋ ਗਈ ਸੀਗੀ ਬਟ ਜਿਹੜਾ ਮੁੰਡਾ ਹੈ ਉਹਨੂੰ ਅਸੀਂ ਕੁਝ ਘੰਟਿਆਂ ਚ ਲੱਭਿਆ ਸੋ ਜਦੋਂ ਸਾਡੀ ਇਨੀਸ਼ੀਅਲ ਤਫਤੀਸ਼ ਚ ਪਤਾ ਲੱਗਿਆ ਕਿ ਮੁੰਡੇ ਨੇ ਕਹੀ ਮਾਰੀ ਤੇ ਉਹਦੀ ਮਦਰ ਵੀ ਨਾਲ ਇਨਵੋਲਡ ਸੀ ਇਸ ਕ੍ਰਾਈਮ ਚ ਨਹੀਂ ਤਸਵੀਰ ਕੋਈ ਫਰਾਗ ਹੋਣ ਦੀ ਪ੍ਰਾਕਸੀ ਜਾਂ ਪ੍ਰਾਕ ਨਹੀਂ ਜੀ ਫਰਾਗ ਚ ਨਹੀਂ ਸੀਗੀ ਬਟ ਇਨੀਸ਼ੀਅਲ ਸਾਡੀ ਜੋ ਤਫਤੀਸ਼ ਚ ਪਤਾ ਲੱਗਿਆ ਸੀਗਾ ਕਿ ਬੇਟਾ ਮੈਨ ਲੀ ਇਨਵੋਲਡ ਹੈ ਬਟ ਡਿਊਰਿੰਗ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਬੇਟਾ ਔਰ ਮਦਰ ਦੋਨੋਂ ਇਨਵੋਲਡ ਹੈ ਥੈਂਕ ਯੂ